ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਤਾਇਆ ਰੁਲਦੂ ਜੀ, ਅਸੀਂ ਡੈਰੀ ਫਾਰਮ ਦੀਆਂ ਖੁਰਲੀਆਂ ਬਣਾ ਰਹੇ ਸੀਗੇ ਤੇ ਅਸੀਂ ਜਦੋਂ ਚਾਹ ਪੀਣ ਲੱਗੇ ਤਾਂ ਅਸੀਂ ਫੋਨ ਤੇ ਦੇਖਿਆ ਵੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਇਸ ਸਮੇਂ ਪੰਜਾਬ 'ਚ ਪੰਚਾਇਤੀ ਵੋਟਾਂ ਨੇ ਜਿਹੜੀਆਂ ਉਹ ਪੈ ਰਹੀਆਂ ਨੇਗੀਆਂ ਜੀ। ਪੰਜਾਬ 'ਚ ਪੰਚਾਇਤੀ ਵੋਟਾਂ ਪਿੱਛੇ ਲੋਕਾਂ ਦੀਆਂ ਆਪਸ ਵਿੱਚ ਲੜਾਈਆਂ ਹੋਈਆਂ, ਪਰਿਵਾਰ ਪਰਿਵਾਰ ਦੀਆਂ ਲੜਾਈਆਂ ਹੋਈਆਂ, ਗੋਲੀਆਂ ਵੀ ਚੱਲੀਆਂ ਨੇ ਜੀ। ਤੇ ਆਉਣ ਵਾਲੇ 5 ਤਰੀਕ ਨੂੰ ਹਰਿਆਣੇ 'ਚ ਵਿਧਾਨ ਸਭਾ ਦੀਆਂ ਵੋਟਾਂ ਨੇ ਜੀ। ਤੇ ਸਾਡੇ ਤਾਇਆ ਜੀ ਨੇ ਦੱਸਿਆ ਵੀ ਹਰਿਆਣੇ 'ਚ ਵੀ ਬਹੁਤ ਮਾੜਾ ਹਾਲ ਹੈਗਾ, ਅਸੀਂ ਫੋਨ ਤੇ ਵੀ ਖੁਦ ਦੇਖਿਆ ਜੀ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪੰਚਾਇਤੀ ਵੋਟਾਂ ਤੇ ਵਿਧਾਨ ਸਭਾ ਦੀਆਂ ਵੋਟਾਂ ਦਾ 5 ਸਾਲ ਬਾਅਦ ਫੇਰ ਆ ਜਾਣਗੀਆਂ। ਰੇਤਾ ਜਿਹੜੇ ਨੇਤਾ ਹੁੰਦੇ ਨੇ, ਇਹ ਆਉਂਦੇ ਤੇ ਜਾਂਦੇ ਰਹਿੰਦੇ ਨੇਗੇ ਤੇ ਭਾਈਚਾਰਾ ਮੁੜ ਕੇ ਨਹੀਂ ਬਣਨਾ ਹੈਗਾ। ਇਸ ਕਰਕੇ ਅਸੀਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਦਾ ਭਾਈਚਾਰਾ ਬਣਾ ਕੇ ਰੱਖੋ। ਮੇਰੀਆਂ ਸਾਰੀਆਂ ਮਾਤਾਵਾਂ ਨੂੰ, ਸਾਰੇ ਭਰਾਵਾਂ ਨੂੰ ਤੇ ਸਾਰੇ ਯੁਵਾ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਕੋਈ ਵੀ ਭਾਈ ਸਾਹਿਬਾਨ ਵੀ ਵੋਟ ਪਾ ਕੇ ਆਵੇ, ਕੋਈ ਵੀ ਆਪਦੀ ਵੋਟ ਜ਼ਾਇਆ ਨਾ ਕਰੇ, ਘਰੇ ਨਾ ਰੱਖੇ। ਇਸ ਵੋਟ ਦਾ ਕੋਈ ਤੁਹਾਡਾ ਘਰੇ ਰੱਖੇ ਨਾਲ ਕੋਈ ਅਰਥ ਨਹੀਂ ਨਿਕਲਦਾ। ਤੁਸੀਂ ਇਹ ਵੋਟ ਪਾ ਕੇ ਆਣੀ ਹੈਗੀ, ਇਹ ਵੋਟ ਕਿਸੇ ਦੇ ਕੰਮ ਜ਼ਰੂਰ ਆਊਗੀ। ਇੱਕ ਗੱਲ ਹੋਰ ਕਹਿਣਾ ਚਾਹੁੰਦਾ ਸੀ ਮੈਂ ਵੀ ਕਿਸੇ ਵੀ ਰਾਜਨੀਤੀ ਪਾਰਟੀ ਦਾ ਵਿਰੋਧ ਨਾ ਕਰੋ, ਕਿਸੇ ਦਾ ਸਾਥ ਨਾ ਦਿਓ। ਜਿੱਥੇ ਵੋਟ ਪਾਣੀ ਹੈ, ਆਪਦੇ ਮਨ ਨੇ ਪਾਣੀ ਹੈ। ਵੋਟ ਜ਼ਰੂਰ ਪਾ ਕੇ ਆਓ। ਧੰਨਵਾਦ ਜੀ।